ਇੱਕ ਦਿਨ ਸੰਤੋਖੇ ਨੰਬਰਦਾਰ ਦਾ ਭਾਣਜਾ ਆਪਣੇ ਨਾਨਕੇ ਪਿੰਡ ਨਾਨਕਿਆਂ ਨੂੰ ਮਿਲਣ ਆਇਆ ਤੇ ਪਿੰਡ ਦੀ ਨੁਹਾਰ ਵੇਖ ਕੇ ਬਹੁਤ ਪ੍ਰਭਾਵਿਤ ਹੋਇਆ। ਉਹ ਬਹੁਤ ਖੁਸ਼ ਹੋਇਆ ਪਿੰਡ ਦੀਆਂ ਕੋਠੀਆਂ ਵੇਖ ਕੇ। ਆਪਣੇ ਮਾਮੇ ਸੰਤੋਖੇ ਨੰਬਰਦਾਰ ਨੂੰ ਕਹਿਣ ਲੱਗਾ।
ਮਾਮਾ ਜੀ, ਪਿੰਡ ਤੇ ਬਿਲਕੁਲ ਹੀ ਬਦਲ ਗਿਆ ਹੈ। ਕਿੰਨਾ ਸਾਫ਼ ਤੇ ਸੋਹਣਾ ਲੱਗਦਾ। ਕਿੰਨੀਆਂ ਵੱਡੀਆਂ ਕੋਠੀਆਂ ਨੇ, ਬੰਗਲੇ ਨੇ, ਪੂਰੇ ਬੰਗਲੇ। ਪਹਿਲਾਂ ਪਿੰਡਾਂ 'ਚ ਕੀ ਹੁੰਦਾ ਸੀ? ਟੁੱਟੀਆਂ ਸੜਕਾਂ ਤੇ ਰੂੜੀਆਂ। ਤੇ ਹੁਣ ਤੇ ਬਈ ਨੁਹਾਰ ਹੀ ਬਦਲ ਗਈ, ਮੈਨੂੰ ਬੜਾ ਸੋਹਣਾ ਲੱਗਾ ਏ। ਹਾਂ ਭਾਣਜਾ, ਵਾਕਈ ਪਿੰਡ ਬਹੁਤ ਸੋਹਣਾ ਹੋ ਗਿਆ ਹੈ। ਪਿੰਡ ਅੰਦਰੋਂ ਵੀ ਸਾਫ਼ ਹੋ ਗਿਆ ਤੇ ਬਾਹਰੋਂ ਵੀ ਸਾਫ਼ ਹੋ ਗਿਆ। ਜਿੰਨੀਆਂ ਤੂੰ ਇਹ ਕੋਠੀਆਂ ਵੇਖਣਾ ਪਿਆ ਹੈ ਨਾ, ਇਹ ਸਾਰੀਆਂ ਕੋਠੀਆਂ ਜ਼ਮੀਨਾਂ ਵੇਚ ਕੇ ਬਣੀਆਂ ਨੇ। ਇਹ ਪਿੰਡ ਅੰਦਰੋਂ ਤੇ ਬਾਹਰੋਂ ਹੁਣ ਸਾਫ਼ ਹੋ ਗਿਆ।
ਇੰਨੇ ਨੂੰ ਬੈਂਕ ਦਾ ਇੱਕ ਮੁਲਾਜ਼ਮ ਸੰਤੋਖੇ ਨੰਬਰਦਾਰ ਦਾ ਘਰ ਪੁੱਛਦਾ ਪੁੱਛਦਾ ਉਹਦੇ ਘਰ ਪਹੁੰਚ ਗਿਆ ਤੇ ਉਹ ਜਾ ਕੇ ਸੰਤੋਖੇ ਨੰਬਰਦਾਰ ਨੂੰ ਮਿਲਿਆ ਤੇ ਆਖਣ ਲੱਗਾ ਕਿ।
ਹਾਂ ਸੰਤੋਖਾ ਨੰਬਰਦਾਰ ਜੀ, ਕੀ ਹਾਲ ਚਾਲ ਜੇ ਤੁਹਾਡੇ? ਕੀ ਗੱਲ, ਅੱਜ ਕੱਲ੍ਹ ਸਾਨੂੰ ਤੁਸੀਂ ਦਰਸ਼ਨ ਨਹੀਂ ਦਿੰਦੇ? ਤੁਸੀਂ ਜਿਹੜਾ ਕਰਜ਼ਾ ਕਢਾਇਆ ਸੀ ਕੋਠੀ ਪਾਉਣ ਵਾਸਤੇ, ਨਾ ਤੁਸੀਂ ਮੋੜ ਮੋੜਿਆ ਨਾ ਵਿਆਜ। ਮੈਂ ਤੁਹਾਡੀ ਜ਼ਮੀਨ ਕੁਰਕੀ ਦੇ ਆਰਡਰ ਲੈ ਕੇ ਆਇਆ ਬੈਂਕ ਵੱਲੋਂ, ਹੁਣ ਦੱਸੋ ਕੀ ਕਰਨਾ?
ਨਹੀਂ, ਤੁਸੀਂ ਇਸ ਤਰ੍ਹਾਂ ਤੇ ਨਾ ਕਰੋ, ਮੈਨੂੰ ਕੁਝ ਮੋਹਲਤ ਦੇ ਦਿਓ। ਮੇਰੇ ਕੋਲ ਹਜੇ ਪੈਸੇ ਨਹੀਂ ਹੈ, ਪਰ ਸਾਲ ਛੇ ਮਹੀਨੇ ਠਹਿਰ ਕੇ ਮੈਂ ਪੂਰੇ ਕਿਤੋਂ ਵੀ ਪ੍ਰਬੰਧ ਕਰਕੇ ਦੇ ਦਾਂਗਾ। ਹੋਰ ਜੇ ਚਾਹ ਪਾਣੀ ਪੀਣਾ ਜੇ ਦੱਸੋ, ਪਰ ਮੇਰੇ ਤੇ ਰਹਿਮ ਕਰੋ, ਮੈਂ ਬੁੱਢਾ ਬੰਦਾ, ਮੇਰੇ ਤੇ ਰਹਿਮ ਕਰੋ, ਹੈਂ, ਮੇਰੇ ਤੇ ਰਹਿਮ ਕਰੋ, ਮੈਨੂੰ ਕੁਝ ਮੋਹਲਤ ਦਿਓ ਤੁਸੀਂ।
ਇਹ ਸਭ ਕੁਝ ਵੇਖ ਕੇ ਸੰਤੋਖੇ ਨੰਬਰਦਾਰ ਦਾ ਭਾਣਜਾ ਬਹੁਤ ਹੈਰਾਨ ਹੋਇਆ ਤੇ ਆਪਣੇ ਮਾਮੇ ਨੂੰ ਪੁੱਛਣ ਲੱਗਾ ਕਿ।
ਮਾਮਾ ਜੀ, ਕੀ ਗੱਲ, ਤੁਹਾਨੂੰ ਤੇ ਇੰਨੀ ਆਮਦਨ ਹੈ, ਇੰਨੀ ਜ਼ਮੀਨ ਜਾਇਦਾਦ ਦੇ ਮਾਲਕ ਹੋ, ਤੁਸੀਂ ਵੀ ਕਰਜ਼ਾ ਕਢਾ ਲਿਆ। ਦੱਸੋ ਕੀ ਗੱਲ ਬਣੀ, ਕਿਉਂ ਕਢਾਇਆ ਜੀ ਇੰਨਾ ਕਰਜ਼ਾ, ਕਿਵੇਂ ਕਢਾਇਆ? ਪੁੱਤਰਾ ਕੀ ਦੱਸਾਂ, ਮੈਂ ਪੰਚੀਆਂ ਸਰਪੰਚੀਆਂ ਲੜਦਾ ਹੀ ਇੱਥੋਂ ਤੱਕ ਪਹੁੰਚ ਗਿਆ। ਮੇਰੇ ਸਾਰੇ ਹੁਣ ਖੇਤ ਵਿਕਣ ਤੇ ਆ ਗਏ ਨੇ ਤੇ ਇਹ ਵੀ ਵਿਕ ਜਾਣੇ ਨੇ। ਪਹਿਲਾਂ ਜਲੰਧਰ ਦੂਰਦਰਸ਼ਨ ਤੋਂ ਪ੍ਰੋਗਰਾਮ ਆਉਂਦਾ ਸੀ, ਮੇਰਾ ਪਿੰਡ ਮੇਰੇ ਖੇਤ। ਹੁਣ ਤੇ ਗੱਲ ਇਹ ਬਣ ਗਈ ਏ, ਮੇਰਾ ਪਿੰਡ ਤੇਰੇ ਖੇਤ। ਬਾਕੀ ਹੁਣ ਸਾਰੇ ਦੇ ਸਾਰੇ ਖੇਤ ਬੈਂਕਾਂ ਦੇ ਅਧੀਨ ਨੇ, ਬੈਂਕਾਂ ਤੇ ਥੱਲੇ ਨੇ, ਕਰਜ਼ੇ ਥੱਲੇ।